ਤੈਨੂੰ ਮੈਂ ਉਹੀ ਤਾਂ ਦੱਸਣ ਡਿਆ, ਜਿਹੜਾ ਹੁਣ ਹਿਸਾਬ ਲਾ ਲਾ, ਜਨਵਰੀ, ਫਰਵਰੀ, ਮੈਂ ਕਿਵੇਂ ਭੈੜੇ ਭੈੜੇ ਮੂੰਹ ਬਣਾ ਕੇ ਤੇ ਗੱਲਾਂ ਕਰਦੀਆਂ ਨੇ ਮਾਵਾਂ। ਇਹਨਾਂ ਨੂੰ ਦੇਸੀ ਮਹੀਨਿਆਂ ਤੇ ਨਾਂ ਦੱਸੋ, ਉਹ ਦੇਸੀ ਦਿਨ, ਉਹ ਪੁਰਾਣਾ ਆਪਣਾ ਪਿਛੋਕੜ ਬਹਾ ਕੇ ਦੱਸਿਆ ਕਰੋ। ਕਿਤੇ ਤੁਸੀਂ ਆ ਵਨ ਟੂ ਫਲਾਣ ਢੀਂਗ ਕਰੀ ਲੱਗੀਆਂ ਜਾਣ ਡਈਆਂ ਉਹ। ਲੱਗੀ ਸਮਝ? ਉਹ ਜਿਹੜਾ ਪੁਰਾਣਾ ਟਾਈਮ ਹੈ ਨਾ, ਉਹਨਾਂ ਬਾਰੇ ਕੁਝ ਨਾ ਕੁਝ ਜਵਾਕਾਂ ਨੂੰ ਥੋੜ੍ਹਾ ਬਾਹਲਾ ਦੱਸਿਆ ਕਰੋ। ਆਹ ਦੇਸੀ ਮਹੀਨਿਆਂ ਦੀ ਤਾਂ ਆਦਤ ਹੀ ਪਾ ਲਓ ਜਵਾਕਾਂ ਨੂੰ ਦੱਸਣ ਦੀ। ਲੱਗੀ ਸਮਝ? ਤੇ ਦੂਜੀ ਗੱਲ ਇਹ, ਜਦੋਂ ਵੀ ਜਵਾਕ ਰਾਤ ਨੂੰ ਸੌਣ ਲੱਗਦਾ ਜਾਂ ਤੁਹਾਡੇ ਕੋਲ ਆ ਕੇ ਬਹਿੰਦਾ, ਉਹਨੂੰ ਪੁਰਾਣੇ ਆਪਣੇ ਪਿਛੋਕੜ ਬਾਰੇ, ਆਪਣੇ ਇਤਿਹਾਸ ਬਾਰੇ, ਛੋਟੇ ਸਾਹਿਬਜ਼ਾਦਿਆਂ ਬਾਰੇ, ਗੁਰੂ ਸਾਹਿਬ ਬਾਰੇ, ਕਲਗੀਧਰ ਦਸ਼ਮੇਸ਼ ਪਿਤਾ ਬਾਰੇ ਦੱਸਿਆ ਕਰੋ ਥੋੜ੍ਹਾ ਥੋੜ੍ਹਾ। ਉਹ ਜਵਾਕ ਨੂੰ ਦੱਸੋਗੇ, ਜਵਾਕ ਨੂੰ ਉਵੇਂ ਆਦਤ ਪੈ ਜਾਣੀ ਹੈ। ਲੱਗੀ ਸਮਝ? ਤੇ ਜਵਾਕ ਨੇ ਹਿਸਾਬ ਨਾਲ ਉਹ ਜਦੋਂ ਕਿਤੇ ਤੁਸੀਂ ਵਿਚਾਲੇ ਕੋਈ ਗੱਲ ਛੱਡੋਗੇ ਨਾ, ਉਹ ਜਵਾਕ ਤੁਹਾਨੂੰ ਦੁਬਾਰਾ ਪੁੱਛੇਗਾ ਵੀ ਮੰਮੀ, ਉਦੋਂ ਕੀ ਹੋਇਆ ਸੀ? ਆਪਾਂ ਇਹ ਆਦਤਾਂ ਪਾਈਏ। ਲੱਗੀ ਸਮਝ? ਪਰ ਹੁਣ ਜਿਹੜੇ ਆਪਾਂ ਫੋਨਾਂ ਦੇ ਵਿੱਚ ਵੜੇ ਆ, ਟੁਕ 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 ਟੁਕ, ਫੋਨ, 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 ਜਵਾਕਾਂ ਨੂੰ ਕੋਈ ਦੱਸਣਾ ਨਹੀਂ। ਤੇ ਜਦੋਂ ਫਿਰ ਜਵਾਕ ਪੈ ਜਾਂਦਾ ਭੈੜੇ ਰਾਹੇ, ਫਿਰ ਆਪਾਂ ਮੱਥੇ 'ਤੇ ਹੱਥ ਮਾਰਨੇ ਆ, ਸਾਡਾ ਤੇ ਕਿਸੇ ਨੇ ਬੇੜਾ ਗਰਕ ਕਰਤਾ, ਸਾਡਾ ਤੇ ਕਿਸੇ ਨੇ ਆਹ ਕਰਤਾ। ਹੈਂ ਦੇਵੇ, ਜਦੋਂ ਯਾਰ ਜਵਾਕ ਨੂੰ ਕੋਈ ਦੱਸ, ਹੁਣ ਪੁਰਾਣੇ ਬੁੱਢੇ ਸਨ, ਹਿਸਾਬ ਲਾ ਲੈ ਕਿਤੇ ਤੂੰ ਨਾ ਕੋਲ ਬਹੀਂ, ਫਿਰ ਵੀ ਉਹ ਪੁਰਾਣੀਆਂ ਗੱਲਾਂ। ਦਾਦਾ ਮੇਰਾ ਆਂਹਦਾ ਹੁੰਦਾ ਸੀ, ਕਈ ਤੇਲੀ ਘੁਮਿਆਰ ਤੇ ਕਈ ਪੱਤੀ ਦੇ ਯਾਰ। ਲੱਗੀ ਸਮਝ? ਵੀ ਕਈਆਂ ਨੇ ਤੇ ਨਾਲ ਖਲੋ ਜਾਣਾ ਤੇ ਕਈ ਹੁੰਦੇ ਨੇ ਬਸ ਕੌਲੀ ਝੱਟ, ਖਾਧਾ ਪੀਤਾ, ਮਾਰਿਆ ਟੁੜਕਾ ਤੇ ਚਲੋ। ਆਪੇ ਆਉਣਗੇ ਚੱਲ ਕੇ ਜਿਨ੍ਹਾਂ ਨੂੰ ਲੋੜ ਮਿੱਤਰਾਂ ਦੀ। ਉਹ ਆਂਹਦਾ ਕੋਈ ਨਹੀਂ ਆਉਣਾ ਕਿਸੇ ਨੇ, ਇਹ ਕਰਨਾ ਪੈਣਾ ਈ। ਹੱਥੀਂ ਕਿਰਤ ਕਰੇਗਾ ਤੇ ਸੋਭਾ ਈ, ਨਾ ਕਰੇਗਾ ਤੇ ਛਿੱਤਰ ਨਹੀਂ, ਗਾਲਾਂ ਨਹੀਂ, ਆਂਢ ਗੁਆਂਢ ਦੇ ਵਿੱਚੋਂ ਤੈਨੂੰ ਛਿੱਤਰ ਹੀ ਪੈਣੇ ਨੇ। ਲੱਗੀ ਸਮਝ? ਇਹ ਪੁਰਾਣੇ ਬੁੱਢਿਆਂ ਦੀਆਂ ਕਹਾਵਤਾਂ, ਇਹ ਗੱਲਾਂ ਹੁੰਦੀਆਂ ਸਨ। ਫਿਰ ਰਾਤ ਨੂੰ ਕਹਿਣਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਵੈ ਸੀਸ, ਸੋ ਹਮਰੀ ਰੱਖਿਆ ਕਰੇ ਸ੍ਰੀ ਗੁਰੂ ਕਲਗੀਧਰ ਜਗਦੀਸ਼। ਇਹ ਪੁਰਾਣੇ ਬੁੱਢੇ ਨਾ ਕਿਤੇ ਚੱਲ ਪਾਠ ਕਿਸੇ ਕਈਆਂ ਤੇ ਕਰ ਲੈਂਦੇ ਹਨ, ਕਈਆਂ ਨੂੰ ਨਹੀਂ ਸੀ ਵਿਚਾਰਿਆਂ ਨੂੰ ਕਰਨਾ ਹੁੰਦਾ, ਪਰ ਵਾਹਿਗੁਰੂ, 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 ਵਾਹਿਗੁਰੂ ਸਾਰੀ ਦਿਹਾੜੀ ਨਾ, ਜਦੋਂ ਹੀ ਸਾਹ ਲੈਣਾ ਕਿਤੇ, ਜਦੋਂ ਹੀ ਸਾਹ ਲੈਣਾ। ਹੁਣ ਦਾਦਾ ਮੇਰਾ ਸੌ ਸਾਲ ਦੇ ਨੇੜੇ ਹੋ ਗਿਆ ਈ। ਉਹ ਤੂੰ ਐਂ ਹਿਸਾਬ ਲਾ ਲਾ ਵੀ ਮੈਂ ਜ਼ਿਆਦਾ ਨਹੀਂ ਕਹਿੰਦਾ, ਸਵੇਰ ਤੋਂ ਸ਼ਾਮ ਤੱਕ ਘੱਟੋ ਘੱਟ ਦਸ ਹਜ਼ਾਰ ਵਾਰੀ ਉਹਦੇ ਮੂੰਹ ਚੋਂ ਵਾਹਿਗੁਰੂ ਨਿਕਲਦਾ। ਤੇ ਮਾੜੀ ਜਿਹੀ ਵੀ ਕੋਈ ਬਿਮਾਰੀ, ਕੋਈ ਐਬ ਕੁਛ ਨਹੀਂ ਹੈਗਾ। ਚੰਗੇ ਕਰਮਾਂ ਦਾ ਨਤੀਜਾ ਲਾ ਲਾ ਜਾਂ ਕੁਛ ਲਾ ਲਾ। ਪਹਿਲਾਂ ਨਾ ਬੁੱਢਿਆਂ ਦੇ ਦਿਲ ਸਾਫ਼ ਹੁੰਦੇ ਹਨ, ਸਾਫ਼ ਦਿਲ ਹੁੰਦੇ ਤੇ ਕਿਸੇ ਦਾ ਮਾੜਾ ਨਹੀਂ ਸਨ ਕਰਦੇ। ਜਿਹੜੇ ਕਰਦੇ ਸਨ, ਉਹ ਭਰ ਕੇ ਜਾਂਦੇ ਸਨ। ਲੱਗੀ ਸਮਝ? ਬੁੱਢੇ ਇੱਕ ਦੂਜੇ ਨੂੰ ਕਹਿ ਦਿੰਦੇ ਹਨ ਵੀ ਤੈਨੂੰ ਉਹ ਮਹਾਰਾਜ ਵੇਖੇਗਾ, ਬੰਦਾ ਕੌਣ ਹੈ ਕਿਸੇ ਨੂੰ ਕੁਝ ਵੇਖਣ ਵਾਲਾ? ਹੈਂ? ਹਾਂ।